ਤੇਰੇ ਦੰਦ
ਦੰਦ ਦੇਖ ਲਏ ਨੇ, ਪੱਟ ਕੇ ਸਾਰਾ ਉਹ ਕਰ ਲਿਆ।
ਥਣ ਦਿਖਿਆ ਹੀ ਮੈਨੂੰ, ਥਣ ਦਿਖਿਆ ਮੈਨੂੰ ਤਾਂ, ਚੈੱਕਾਂ ਕਰਨ ਦੇਣਾ ਸਹੀ ਹੈ।
ਥਣ ਵੀ ਦੇਖ ਲਏ ਨੇ, ਆਹ ਲੈ ਥਣ ਵੀ ਦੇਖ ਲੈ।
ਹੈਂ, ਪਰਾਂ ਨੂੰ ਹੋਗਾ।
ਲਓ ਜੀ ਲਓ,
ਓ ਕਾਲੇ, ਕੀ ਲਾਇਆ ਬਾਈਆਂ ਨੇ?
ਉਰੇ ਆਈ ਗਿਆ। ਇਹ ਤਾਂ ਕੁਛ ਨਹੀਂ ਇਹਨਾਂ ਦਾ ਕਰਿਆ। ਉਹਨਾਂ ਨੂੰ ਸੱਦ ਲਾ ਉਰੇ, ਕੋਈ ਗੱਲ ਨਹੀਂ।
ਲੈਂਦੇ ਨੇ। ਕੌਣ ਲੈਂਦਾ?
ਉਹ ਮੁੰਡੇ ਲੈਂਦੇ ਆ।
ਚਲੋ ਤਾਂ ਉਹਨਾਂ ਦੀ ਮਰਜ਼ੀ ਹੈ, ਪਹਿਲ ਉਹਨਾਂ ਦੀ ਹੈ। ਨਹੀਂ ਮੈਂ ਇਹਨਾਂ ਨਾਲ ਕਰਾ ਦੇਣਾ, ਵਿਚਾਰੇ ਦੂਰੋਂ ਬੰਦੇ ਆਏ ਨੇ। ਮਹਿਮਾਨ ਹੁੰਦਾ ਜਿਹੜਾ ਦੂਰੋਂ ਆਵੇ ਵਪਾਰੀ ਆਪਣਾ, ਉਹਦੀ ਆਪਾਂ ਨੂੰ ਇੱਜ਼ਤ।
ਇਹ ਮੰਗ ਲਏ ਪਹਿਲਾਂ, ਦੇ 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 ਤਾਂ ਇਹ ਸੀ, ਇਹਨਾਂ ਨੇ ਮੰਗੀ ਨਹੀਂ।
ਹਾਂ, ਆ ਬਟੂਆ ਖਾਊਗੇ, ਇੱਧਰ ਹੋ ਜਾ ਯਾਰ। ਪੱਠ ਲਾ ਵੇਲਾ
ਹਟ ਜਾ ਹੁਣ।
ਮਰ ਜਾ। ਆ ਆ ਆ
ਇਹਦਾ ਪਾਰਟੀ ਦੇਣਾ,
ਨਾ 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 ਮਾਰ, ਇਹ ਕੋਈ ਲਾੜ ਨਹੀਂ। ਪਿੱਛੇ ਮਾਰ ਦੇ, ਤੇਰਾ ਨੁਕਸਾਨ ਕਰ ਦੂਗੀ।
ਇਹਨੇ ਤਾਂ ਪਾਰਟੀ ਦੇਣਾ।
ਹੋਰ ਤੇਰਾ ਨੁਕਸਾਨ ਕਰ ਦੂ। ਪਿੱਛੇ ਵੀ ਬੱਕਰੀ ਹੈ।
ਆ ਗਿਆ ਬਸ ਹੋਰ।
ਤੂੰ ਉੱਧਰ ਚੱਲ, ਸਾਡਾ ਕੀ ਸੁਣਦਾ ਤੂੰ?
ਲਓ ਜੀ ਲਓ ਲਓ।
ਚਲੋ ਪਰਾਂ। ਸਹੀ ਹੈ ਪੱਠ। ਕਿਆ ਲਗਾਈ
ਮੇਰੀ ਗੱਲ ਤਾਂ ਸੁਣੋ, ਉਹ ਆਪ ਉਹ ਉਹ ਆਪ ਉਹ ਆਪ ਹੀ ਤੁਹਾਡੇ ਵਾਲਾ ਕੰਮ ਕਰਦਾ।
ਕੰਨ ਕੌਣ ਕੌਣ?
ਆ ਭਰਾ ਰੋੜਾਂ ਵਾਲੀ ਦਾ, ਰੋੜਾਂ ਵਾਲੀ ਦਾ।
ਕਿਹੜਾ? ਕਿੱਥੇ ਹੈ?
ਉਹ ਆ ਗਿਆ ਬਸ, ਉਹ ਅਗਲੀ ਅਗਲੇ ਪਾਸੇ ਗੱਡੀ ਭਰੀ ਜਾਂਦੀ।
ਕਿੱਥੇ ਵੀ ਉਹਦੇ ਵਿੱਚ ਦੀ ਲੈਣੀ ਹੈ ਤੁਸੀਂ?
ਹਾਂ।
ਉਹ ਤੁਹਾਡੀ ਮਰਜ਼ੀ ਹੈ, ਫਿਰ ਫਿਰ ਉਹਦੇ ਵਿੱਚ ਦੀ ਲੈ ਲਓ। ਕਿਉਂ ਜੀ? ਨਹੀਂ, ਢਾਈ ਮਿੰਟ ਦਾ ਸੌਦਾ ਤੁਹਾਡਾ ਮੈਂ ਹੁਣ ਕਰਾਉਣ ਦਾ। ਰੋੜਾਂ ਵਾਲੀ ਵਾਲੇ ਨਾਲ ਨਹੀਂ ਬਣਦਾ ਸੌਦਾ ਕਾਲੇ ਦਾ।
ਹੂੰ
ਇਹ ਕਹਿੰਦੇ ਸਾਡਾ ਭਰਾ ਦਵਾਉਂਦਾ ਹੈ। ਮੈਂ ਫਿਰ ਉਹ ਉਹਦੇ ਵਿੱਚ ਦੀ ਲੈ ਲਓ ਭਾਈ। ਸਾਡੇ ਬੰਦੇ ਇਲਾਕੇ ਦੇ ਸਾਡੀ ਦਾਬ ਮੰਨ ਲਾਂਦੇ ਨੇ, ਹਰੇਕ ਦੀ ਨਹੀਂ ਮੰਨਦੇ ਵਿਚਾਰੇ। ਇਹ ਤਾਂ ਇੱਕ ਮੰਦਾ ਵੇਚਤਾ, ਦੂਆ ਤੇਜ਼ ਵੇਚ ਦਾਂਗੇ ਇਹਨਾਂ ਦਾ, ਭਾਂਗਾ ਟੋਟਾ ਬਰੋਬਰ ਕਰ ਦਾਂਗੇ।
ਹਾਂ ਹਾਂਜੀ ਹਾਂਜੀ,
ਕਿਉਂ ਜੀ? ਚੱਲ ਕੋਈ ਨਾ, ਤੁਸੀਂ ਚਲੋ ਵੀ ਆ ਜਾਓ ਆਪਣੇ। ਕੋਈ ਗੱਲ ਨਹੀਂ ਭਾਈ, ਉਹਨੂੰ ਦਿਖਾ ਲਓ ਨਾ, ਫਿਰ ਕੀ ਹੈ ਗੁੱਸਾ ਆਪਾਂ ਨੂੰ ਵਿਚਾਰੇ।
ਗੁੱਸੇ ਕਾਹਦਾ ਗੁੱਸਾ?
ਤੁਹਾਨੂੰ ਵਧੀਆ ਰੇਟ ਨਾਲ ਮਿਲਦੀ ਹੈ, ਲਓ, ਸਾਨੂੰ ਕੋਈ ਚੱਕਰ ਨਹੀਂ। ਓਏ ਆ ਜਾਓ ਵੀਡੀਓ ਵਾਲੇ ਭਾਈ, ਆ ਜਾਓ, ਚੱਲੀਏ।
ਚਲੋ ਚਲੋ ਚਲੋ।